ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਪੰਜਾਬ ਸਰਕਾਰ ਵੱਲੋਂ ਜਦੋਂ ਦੀ Land Pooling ਪਾਲਿਸੀ ਲਿਆਂਦੀ ਗਈ ਹੈ, ਉਦੋਂ ਤੋਂ ਹੀ ਕਿਸਾਨ ਜਿਹੜੇ ਹੈਗੇ ਨੇ ਰੋਸ ਕਰ ਰਹੇ ਨੇ। ਤਾਂ ਇਸ ਪਾਲਿਸੀ ਅਧੀਨ ਦਸ ਹਜ਼ਾਰ ਏਕੜ ਦੇ ਕਰੀਬ ਜ਼ਮੀਨ ਜਿਹੜੀ ਅਕਵਾਇਰ ਕਰਨ ਦੀ ਗੱਲ ਕਹੀ ਗਈ ਹੈ। ਜੇ ਜਲੰਧਰ ਦੀ ਗੱਲ ਕਰੀਏ ਤਾਂ ਜਲੰਧਰ ਦੇ ਵਿੱਚ ਵੀ ਛੇ ਸੌ ਏਕੜ ਜ਼ਮੀਨ ਜਿਹੜੀ ਹੈਗੀ ਉਹ ਆਉਂਦੀ ਹੈ। ਕੈਂਟ ਦੇ ਵਿੱਚ ਛੇ ਪਿੰਡ ਜਿਹੜੇ ਹੈਗੇ ਇਸ ਪਾਲਿਸੀ ਦੇ ਅਧੀਨ ਜਿਹੜੇ ਉਹ ਆ ਰਹੇ ਨੇ, ਤੇ ਜਿਹਦੇ ਕਰਕੇ ਕਿਸਾਨ ਲਗਾਤਾਰ ਰੋਸ ਪ੍ਰਦਰਸ਼ਨ ਕਰ ਰਹੇ ਨੇ। ਤੇ ਇਸੇ ਨੂੰ ਲੈ ਕੇ ਅੱਜ Tractor march ਕੱਢਿਆ ਗਿਆ। ਜਲੰਧਰ ਦੇ ਕੈਂਟ ਕੁੱਕੜ ਪਿੰਡ ਤੋਂ ਲੈ ਕੇ ਜਲੰਧਰ ਦੇ ਡੀਸੀ ਆਫਿਸ ਤੱਕ Tractor march ਕੱਢਿਆ। ਸਾਡੇ ਨਾਲ ਮੁਕੇਸ਼ ਹੈਗੇ ਨੇ ਕਿਸਾਨ ਆਗੂ। ਕਿਵੇਂ ਦੇਖਦੇ ਹੋ ਜਿਹੜੀ land pooling land pooling policy ਜਿਹੜੀ ਲਿਆਂਦੀ ਗਈ ਹੈ?
ਦੇਖੋ, ਜਿੱਦਾਂ ਵੀਹ ਸੌ ਵੀਹ ਦੇ ਵਿੱਚ ਕੇਂਦਰ ਸਰਕਾਰ ਨੇ ਇੱਕ ਤਿੰਨ ਬਿੱਲ ਬਣਾਈ ਸੀ, ਪੰਜਾਬ ਦੇ ਲੋਕਾਂ ਨੇ ਇਹਨੂੰ ਸਮਝਿਆ, ਉੱਥੋਂ ਅੰਦੋਲਨ ਸ਼ੁਰੂ ਕਰਕੇ ਪੂਰੇ ਦੇਸ਼ ਵਿੱਚ ਗਿਆ, ਉਹਨੂੰ ਕਾਲੇ ਤਿੰਨ ਕਾਨੂੰਨਾਂ ਦਾ ਨਾਂ ਦਿੱਤਾ ਗਿਆ। ਉੱਦਾਂ ਹੀ ਜਿਹੜਾ ਇਹ ਪੰਜਾਬ ਨੂੰ ਉਜਾੜਨ ਵਾਲੇ ਜਿਹੜੇ ਨੋਟੀਫਿਕੇਸ਼ਨ ਇਹ ਨਹੀਂ ਜਿਹੜਾ ਲਾਗੂ ਕੀਤਾ ਆ, ਅੱਜ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜਿਹੜੀ ਜ਼ਮੀਨ ਆ ਅਕਵਾਇਰ ਕਰਨ ਦੀ ਸਰਕਾਰ ਕੋਸ਼ਿਸ਼ ਕਰ ਰਹੀ ਆ। ਭਾਵੇਂ ਉਹ ਆਪਣੇ ਤੌਰ ਤੇ ਨੋਟੀਫਿਕੇਸ਼ਨ ਜਿਹੜਾ ਲਾਗੂ ਕਰ ਚੁੱਕੀ ਆ, ਪਰ ਪੰਜਾਬ ਦੇ ਲੋਕ ਜਿਹੜੇ ਆ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਉਹਨਾਂ ਨੂੰ ਨਾਲ ਲੈ ਕੇ, ਸਾਰੀਆਂ ਕਿਸਾਨ ਜਥੇਬੰਦੀਆਂ, ਇੱਕ ਵੀ ਜ਼ਮੀਨ ਜਿਹੜੀ ਐਕਵਾਇਰ ਨਹੀਂ ਕਰਨ ਦਿੱਤੀ ਜਾਊਗੀ, ਇੱਕ ਵੀ ਇੰਚ ਜਿਹੜੀ, ਕਿਉਂਕਿ ਜਿਹੜੀ ਪਾਲਿਸੀ ਜੇ ਕਿਸਾਨਾਂ ਦੇ ਹਿੱਤਾਂ ਦੀ ਹੁੰਦੀ ਤਾਂ ਕੌਣ ਆਪਣੀ ਤਰੱਕੀ ਨਹੀਂ ਚਾਹੁੰਦਾ? ਇਹ ਉਹ ਜ਼ਮੀਨ ਆ। ਦੇਖੋ, ਪਹਿਲਾਂ ਅਸੀਂ ਉੱਨੀ ਸੌ ਸੰਤਾਲੀ ਚ ਪਾਕਿਸਤਾਨ ਤੋਂ ਉੱਜੜ ਕੇ ਆਏ, ਕਾਰੋਬਾਰ ਛੱਡ ਕੇ ਇੱਥੇ ਆ ਕੇ ਸਾਨੂੰ ਕੁਝ ਜ਼ਮੀਨਾਂ ਅਲਾਟਮੈਂਟ ਹੋਈਆਂ। ਪੰਜਾਬ ਦੇ ਲੋਕਾਂ ਨੇ ਮਿਹਨਤ ਕਰਕੇ ਜਿਹੜੀਆਂ ਰੱਕੜ ਪਈਆਂ ਜ਼ਮੀਨਾਂ ਸੀ ਉਹ ਵੀ ਆਬਾਦ ਕੀਤੀਆਂ। ਅੱਜ ਇਹ ਸਾਡੀ ਮਰਜ਼ੀ ਤੋਂ ਬਿਨਾਂ ਪੀੜ੍ਹੀ ਦਰ ਪੀੜ੍ਹੀ ਜਿਹੜੀ ਜ਼ਮੀਨ ਸਾਨੂੰ ਰੋਟੀ ਦਿੰਦੀ ਆ, ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਕਿਉਂਕਿ ਜਿਹੜੀ ਇੱਕ ਬਹੁਤ ਵਾਰੀ ਸਾਨੂੰ ਮੀਡੀਆ 'ਚ ਸਵਾਲ ਆਏ ਆ ਵੀ ਜ਼ਮੀਨਾਂ ਤਾਂ ਪਿਛਲੀਆਂ ਸਰਕਾਰਾਂ ਵੀ ਐਕਵਾਇਰ ਕਰਦੀਆਂ ਸੀ, ਪਰ ਕਿਤੇ ਨਾ ਕਿਤੇ ਉਹ ਪਾਲਿਸੀ ਫਿਰ ਵੀ ਕੋਈ ਸਮਝ ਆਉਂਦੀ ਹੁੰਦੀ ਸੀ, ਜਿੱਥੇ ਦਾ ਕੋਈ ਕਲੈਕਟਰ ਰੇਟ ਨੂੰ ਜੋੜ ਕੇ ਕੁਛ ਗੁਣਾ ਕਰਕੇ ਉਹ ਪੈਸੇ ਦੇ ਕੇ ਤਾਂ ਫਿਰ ਜ਼ਮੀਨ ਚ ਆਉਂਦੇ ਹੁੰਦੇ ਸੀ। ਇਹਦੀ ਤਾਂ ਜਿਹੜੀ ਪਾਲਿਸੀ ਸਾਰੀ ਆ, ਇਹਦੇ 'ਚ ਪਾਲਿਸੀ 'ਚ ਇਦਾਂ ਦੀ ਨੀਤੀ ਬਣਾਤੀ, ਕਿਸਾਨਾਂ ਨੂੰ ਦੇਣ ਦੀ ਬਜਾਏ ਕਿਸਾਨਾਂ ਨੂੰ ਉਲਟਾ ਸਗੋਂ ਪੈਸੇ ਇਹਨਾਂ ਨੂੰ ਦੇਣੇ ਪੈਣੇ ਆ, ਉਹਦੇ ਵਿੱਚ ਸੀਵਰੇਜ ਬਣਾਉਣ ਲਈ ਜਾਂ ਕੁਛ ਕਰਨ ਲਈ, ਤੇ ਉਹਨਾਂ ਨੂੰ ਮੁੜ ਕੇ ਪੈਸੇ ਉਦੋਂ ਮਿਲਣੇ ਜਦੋਂ ਜਿਹੜਾ ਇਹ ਏਰੀਆ ਡਿਵੈਲਪਮੈਂਟ ਹੋਊਗਾ। ਮੋਹਾਲੀ ਕਦੋਂ ਦੀ ਐਕਵਾਇਰ ਕੀਤੀ, ਪੈਂਤੀ ਚਾਲੀ ਸਾਲ ਹੋ ਗਏ ਆ, ਅੱਜ ਤੱਕ ਮੋਹਾਲੀ ਐਕਵਾਇਰ ਨਹੀਂ ਹੋਈ। ਜਗਰਾਉਂ ਮਿਲ ਦੀ ਜ਼ਮੀਨ ਉੱਦਾਂ ਪਈ ਆ। ਤੇ ਦੂਸਰੀ ਗੱਲ, ਇੱਕ ਮੈਂ ਹੋਰ ਇਹਨਾਂ ਨੂੰ ਸੀਐਮ ਸਾਹਿਬ ਨੂੰ ਸਵਾਲ ਪੁੱਛਣਾ ਚਾਹੁੰਦਾ ਆ ਵੀ ਕਿਹੜੀ ਏਰੀਏ ਦੇ ਵਿੱਚੋਂ ਇਹਨਾਂ ਨੂੰ ਮੰਗ ਪੱਤਰ ਆਏ ਵੀ ਲੋਕਾਂ ਦੇ ਕੋਲ ਰਿਹਾਇਸ਼ ਕਰਨ ਲਈ ਜ਼ਮੀਨ ਨਹੀਂ ਗੀ, ਅਕਵਾਇਰ ਕਰਕੇ ਜ਼ਮੀਨ। ਅੱਜ ਤੁਸੀਂ ਦੇਖੋ ਮੋਹਾਲੀ ਦੇ ਵਿੱਚ ਹਜ਼ਾਰਾਂ ਪਲਾਟ ਖਾਲੀ ਪਏ ਆ, ਜਲੰਧਰ ਦੇ ਵਿੱਚ ਵੀ ਹਜ਼ਾਰਾਂ ਪਲਾਟ ਜਿਹੜੇ ਖਾਲੀ ਪਏ ਆ, ਤੇ ਛੋਟੇ ਛੋਟੇ ਪਿੰਡਾਂ ਦੇ ਵਿੱਚ ਵੀ ਸਰਕਾਰਾਂ ਦੀਆਂ ਗਲਤੀਆਂ ਨੀਤੀਆਂ ਕਰਕੇ, ਗਲਤ ਨੀਤੀਆਂ ਕਰਕੇ ਇੱਥੇ ਦੇ ਲੋਕ ਆਪਣੇ ਬੱਚੇ ਦਾ ਫਿਊਚਰ ਨਾ ਦੇਖਦੇ ਹੋਏ, ਜਿੱਦਣ ਬੱਚਾ ਅਠਾਰਾਂ ਸਾਲ ਦਾ ਹੁੰਦਾ, ਚਾਹੇ ਉਹ ਲੋਨ ਲੈਣ ਚਾਹੇ ਜ਼ਮੀਨ ਵੇਚਣ, ਉਹਨੂੰ ਵਿਦੇਸ਼ਾਂ 'ਚ ਭੇਜਣ ਦੇ ਆ। ਹਰੇਕ ਪਿੰਡ ਦੇ ਵਿੱਚ ਤੁਹਾਨੂੰ ਦਸ ਬਾਰਾਂ ਘਰਾਂ ਨੂੰ ਜਿੰਦੇ ਲੱਗੇ ਆਮ ਮਿਲਦੇ ਆ।
ਫਿਰ ਕਿਹੜੇ ਲੋਕਾਂ ਲਈ ਏਡੀ ਵੱਡੇ ਫਲੈਟ ਬਣਾਉਣ ਲਈ ਜ਼ਮੀਨ ਐਕਵਾਇਰ ਕਰਨ ਦੀ? ਸਾਨੂੰ ਇਹਦੇ ਵਿੱਚੋਂ ਕੋਈ ਵੱਡੀ ਸਾਜ਼ਿਸ਼ ਦੀ ਬੋ ਆ ਰਹੀ ਹੈ।
ਇੱਕ ਤਾਂ ਪਾਸੇ ਭਗਵੰਤ ਸਿੰਘ ਮਾਨ ਜਿਹੜੇ ਮੁੱਖ ਮੰਤਰੀ ਪੰਜਾਬ ਹੈਗੇ, ਉਹ ਕਹਿ ਰਹੇ ਬਿਨਾਂ ਕਿਸਾਨ ਦੀ ਮਰਜ਼ੀ ਤੋਂ ਜ਼ਮੀਨ ਅਕਵਾਇਰ ਨਹੀਂ ਕੀਤੀ ਜਾਊਗੀ, ਇਹਨੂੰ ਕਿੱਦਾਂ ਦੇਖਦੇ?
ਸਭ ਝੂਠ ਦਾ ਪਲੰਦਾ ਆ ਜੀ। ਤੁਸੀਂ ਅੱਜ ਉੱਥੇ ਜਾ ਕੇ ਜ਼ਮੀਨਾਂ ਦੇਖੋ, ਜਿੱਥੇ ਜਿੱਥੇ ਜੇ ਏਰੀਏ 'ਚ ਜ਼ਮੀਨ ਆਈ ਆ। ਤੁਸੀਂ ਪਿਛਲੇ ਦਿਨ ਦੇਖਿਆ ਹੋਣਾ ਮੀਡੀਆ ਦੇ ਪੇਪਰ ਮੀਡੀਆ 'ਚ ਵੱਡੇ ਵੱਡੇ ਇਸ਼ਤਿਹਾਰ ਆ ਗਏ ਸੀ, ਕਿਹੜੇ ਕਿਹੜੇ ਖਸਰਾ ਨੰਬਰ ਕਿਸ ਪਿੰਡ ਦੇ ਜ਼ਮੀਨ ਜਿਹੜੀ ਆ ਇਸ ਅਕਵਾਇਰਮੈਂਟ ਦੇ ਵਿੱਚ ਆ ਗਈ ਆ। ਉਹਨਾਂ ਤੇ ਬਿਲਕੁਲ ਰੋਕ ਲੱਗ ਗਈ ਆ। ਨਾ ਉਹ ਜ਼ਮੀਨ ਕਿਸਾਨ ਵੇਚ ਸਕਦਾ, ਨਾ ਉੱਤੇ ਕੋਈ ਜ਼ਰੂਰਤ ਪੈਣ ਤੇ ਕੋਈ ਲਿਮਟ ਬਣਾ ਸਕਦਾ ਉਹਦੇ ਵਿੱਚ। ਫਿਰ ਉਹ ਕਿੰਨਾ ਕਿਸਾਨ ਦੀ ਮਰਜ਼ੀ ਉੱਥੇ ਰਹਿ ਗਈ? ਕਿਸਾਨ ਦੀ ਤਾਂ ਮਰਜ਼ੀ ਤਾਂ ਹੁੰਦੀ ਉਹ ਇੰਡੀਪੈਂਡੈਂਟ ਉਹਦੀ ਜ਼ਮੀਨ ਰਹਿੰਦੀ, ਉਹਨੂੰ ਜਾ ਕੇ ਪੁੱਛਦੇ ਵੀ ਹਾਂ ਵੀ ਭਾਜੀ ਤੁਸੀਂ ਵੇਚ ਰਹੇ ਕਿ ਨਹੀਂ ਵੇਚ ਰਹੇ। ਠੀਕ ਹੈ, ਉਹ ਤਾਂ ਪਹਿਲਾਂ ਤੁਸੀਂ ਦੇਖਿਆ ਰਾਤਾਂ ਨੂੰ ਚੋਰੀ ਜਾ ਕੇ ਤਾਂ ਆਪਣੇ ਜਾਲੀ ਉੱਥੇ ਕਿਸਾਨ ਖੜੇ ਕਰਕੇ ਤਾਂ ਮੀਡੀਆ ਦੇ ਵਿੱਚ ਵਿਊ ਲੈ ਰਿਹਾ ਵੀ ਸਾਡੇ ਨਾਲ ਕਿਸਾਨ ਸਹਿਮਤੀ ਕਰ ਰਿਹਾ। ਅੱਜ ਤੁਸੀਂ ਇਹ ਦੇਖੋ, ਬਹੁਤੇ ਜਿਹੜੀ ਇਹ ਸਰਕਾਰ ਲਿਆਉਣ 'ਤੇ ਜਿਹੜੇ ਲੋਕਾਂ ਦਾ ਬਹੁਤ ਵੱਡਾ ਯੋਗਦਾਨ ਸੀ, ਅੱਜ ਉਹੀ ਲੋਕ ਵਿਰੋਧ ਕਰ ਰਹੇ। ਪਿੰਡਾਂ ਜਿਨ੍ਹਾਂ ਦੇ ਨੋ ਐਂਟਰੀ ਦੇ ਬੋਰਡ ਜਿਹੜੇ ਲੱਗਣੇ ਸ਼ੁਰੂ ਹੋ ਚੁੱਕੇ।
ਤੇ ਦੂਸਰੀ ਗੱਲ ਇੱਕ ਹੋਰ ਚੀਜ਼ ਸਾਹਮਣੇ ਆਉਂਦੀ ਹੈ ਕਿ ਤੁਸੀਂ ਹੁਣ Tractor march ਕੱਢਿਆ, ਪਾਲਿਸੀ ਦੇ ਖਿਲਾਫ ਹੋ ਗਏ ਹੋ, ਕੀ ਮੰਗ ਕੀ ਹੈਗੀ? ਕੋਈ ਸਰਕਾਰ ਦੇ ਕਿਸੇ ਨੁਮਾਇੰਦੇ ਨੂੰ ਮਿਲੇ ਹੋ ਤੁਸੀਂ, ਗੱਲਬਾਤ ਹੋਈ ਤੁਹਾਡੀ ਕੋਈ?
ਦੇਖੋ, ਜੇ ਅਸੀਂ ਗੱਲ ਕਰੀਏ, ਸੰਯੁਕਤ ਕਿਸਾਨ ਮੋਰਚੇ ਨੇ ਅਠਾਰਾਂ ਤਰੀਕ ਨੂੰ ਇੱਕ ਸਰਵ ਪਾਰਟੀ ਮੀਟਿੰਗ ਸੱਦੀ ਸੀ। ਉਹ 'ਚ ਸਾਰੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਨੂੰ ਸੱਦਾ ਪੱਤਰ ਦਿੱਤਾ ਗਿਆ ਸੀ, ਆਪ ਨੂੰ ਵੀ ਜਾ ਕੇ ਦਿੱਤਾ ਗਿਆ ਸੀ। ਮੈਂ ਉਸ ਵਿੱਚ ਜਦੋਂ ਉਹਨਾਂ ਨੂੰ ਮੈਂ ਰਾਜੇਵਾਲ ਸਾਹਿਬ ਦੀ ਅਗਵਾਈ 'ਚ ਅਸੀਂ ਇੱਕ ਵਫਦ ਗਿਆ ਸੀ ਤੇ ਅਸੀਂ ਜਾ ਕੇ ਇਹਨਾਂ ਦੇ ਅਮਨ ਅਰੋੜਾ ਜੀ ਨੂੰ ਵੀ ਮੰਗ ਪੱਤਰ ਦਿੱਤਾ ਸੀ ਵੀ ਜੇ ਪਾਲਿਸੀ ਜਿਹੜੀ ਆ ਤੁਸੀਂ ਕਹਿੰਦੇ ਬਹੁਤ ਵਧੀਆ ਬਣੀ ਆ, ਕੋਈ ਗੱਲ ਨੂੰ ਉਦੋਂ ਸਾਰੀਆਂ ਪਾਰਟੀਆਂ ਉੱਥੇ ਆ ਰਹੀਆਂ, ਤੁਸੀਂ ਕਿਸਾਨਾਂ ਨੂੰ ਆ ਕੇ ਜਥੇਬੰਦੀਆਂ ਨੂੰ ਸਮਝਾ ਦਿਓ ਤੇ ਅਸੀਂ ਉਹ ਜਾ ਕੇ ਲੋਕਾਂ 'ਚ ਦੱਸ ਦੇਵਾਂਗੇ ਵਾਕਈ ਪਾਲਿਸੀ ਜੇ ਤੁਸੀਂ ਸਮਝਾਉਣ 'ਚ ਕਾਮਯਾਬ ਹੈ, ਦੱਸਾਂਗੇ ਤੁਹਾਡੀ ਪਾਲਿਸੀ ਅੱਗੇ ਜਾ ਕੇ। ਪਰ ਉਹ ਦੇਖੋ ਉੱਥੇ ਸਾਡੇ ਨਾਲ ਵਾਅਦਾ ਤਾਂ ਕਰ ਲਿਆ, ਪਰ ਬਾਕੀ ਪੋਲੀਟੀਕਲ ਪਾਰਟੀਆਂ ਦਾ ਉਹ ਮੀਟਿੰਗ ਦੇ ਵਿੱਚ ਨਹੀਂ ਚੰਡੀਗੜ੍ਹ ਕਿਸਾਨ ਭਵਨ ਪਹੁੰਚੇ।
ਤੇ ਮੀਟਿੰਗ 'ਚ ਆਏ ਨਹੀਂ ਫਿਰ?
ਉੱਥੋਂ ਪਤਾ ਜੇ ਉਹ ਕਿਉਂਕਿ ਝੂਠ ਦਾ ਪਲੰਦਾ ਆ। ਜੇ ਪਾਲਿਸੀ ਕਿਸਾਨਾਂ ਦੇ ਹਿੱਤ ਦੀ, ਮੈਂ ਇੱਕੋ ਸਵਾਲ ਕਰਨਾ ਚਾਹੁੰਦਾ ਜੀ, ਕਿਉਂ ਨਹੀਂ ਤਰੱਕੀ ਚਾਹੁੰਦੇ? ਸੀਐਮ ਸਾਹਿਬ ਅੱਜ ਕਹਿੰਦੇ ਆ ਪਾਲਿਸੀ ਜਿਹੜੀ ਆ ਬਹੁਤ ਵਧੀਆ ਕਿਸਾਨਾਂ ਦੇ ਹਿੱਤ ਦੀ ਆ। ਮੈਂ ਉਹਨਾਂ ਨੂੰ ਰਿਕੁਐਸਟ ਕਰਨਾ ਚਾਹੁੰਦਾ ਆ, ਜੇ ਪਾਲਿਸੀ ਵਾਕਈ ਕਿਸਾਨਾਂ ਦੇ ਹਿੱਤ ਦੀ ਆ, ਤੁਸੀਂ ਆਪਣੇ ਪਿੰਡ ਤੋਂ ਸ਼ੁਰੂ ਕਰੋ। ਤੁਹਾਡੇ ਪਿੰਡ ਦੇ ਲੋਕਾਂ ਨੂੰ, ਤੁਹਾਡੇ ਸ਼ਰੀਕੇ ਨੂੰ, ਤੁਹਾਡੇ ਪਰਿਵਾਰ ਨੂੰ ਤਰੱਕੀ ਪਹਿਲਾਂ ਕਰੋ। ਠੀਕ ਹੈ, ਜੇ ਉਹ ਤਰੱਕੀ ਕਰ ਗਏ, ਉਹ ਸਮਝ ਗਏ, ਫਿਰ ਸਾਨੂੰ ਵੀ ਸਮਝਣ 'ਚ ਦੇਰ ਨਹੀਂ ਲੱਗਣੀ।
ਠੀਕ, ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ ਕਿਸਾਨ ਆਗੂ Mukesh Chander, ਜਿਨ੍ਹਾਂ ਨੇ ਕਲੀਅਰ ਕੀਤਾ ਕਿ ਜੇ Land Pooling ਪਾਲਿਸੀ ਜਿਹੜੀ ਹੈਗੀ ਆ ਉਹਨੂੰ ਲਾਗੂ ਕਰਨਾ ਤੇ ਸੀਐਮ ਸਾਹਿਬ ਪਹਿਲਾਂ ਆਪਣੇ ਪਿੰਡ ਤੋਂ ਸ਼ੁਰੂ ਕਰਨ, ਉਹਨਾਂ ਦੇ ਪਿੰਡ ਦੀ ਤਰੱਕੀ ਹੋਊਗੀ। ਜੇ ਉਹਨਾਂ ਦੇ ਪਿੰਡ ਦੇ ਲੋਕ ਇਸ Land Pooling ਪਾਲਿਸੀ ਨੂੰ ਮੰਨਣਗੇ ਤਾਂ ਉਸ ਤੋਂ ਬਾਅਦ ਸਾਨੂੰ ਵੀ ਮੰਨਣ 'ਚ ਦੇਰ ਨਹੀਂ ਲੱਗੇਗੀ, ਅਸੀਂ ਵੀ ਇਸ ਪਾਲਿਸੀ ਨੂੰ ਮੰਨਣ ਲਈ ਤਿਆਰ ਹਾਂ। ਪਹਿਲਾਂ ਆਪਣੇ ਪਿੰਡ ਤੋਂ ਸ਼ੁਰੂਆਤ ਕਰਨ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।